ਜੇ ਅਗਲੇ RSS ਵਾਲੇ ਹੁਣ ਸਾਡੇ ਨਾਲ ਐਡੀ ਵੱਡੀ RSS ਹੀ ਹੈ ਜਿਹੜੀ ਸੰਤ ਯੂਨੀਅਨ ਦੇ ਰਾਹੀਂ ਤੁਹਾਡੇ ਨਾਨਕਸਾਹੀ ਕੈਲੰਡਰ ਨੂੰ ਨੁਕਰੇ ਲਾਉਣਾ ਚਾਹੁੰਦੀ ਹੈ, ਜਿਹੜਾ ਇੱਕ ਜਨਵਰੀ ਨੂੰ ਇਕੱਠ ਕੀਤਾ ਉੱਥੇ ਕਿ ਪਹੁੰਚੋ ਉੱਥੇ ਤਗੜੇ ਹੋ ਕੇ, ਕਈਆਂ ਕਹਿਣਾ ਆਪਾਂ ਨੂੰ ਕੀ ਲੋੜ ਹੈ ਜਾਣ ਦੀ। ਹੁਣ ਆਪਾਂ ਜਦੋਂ ਜਦੋਂ ਅਸੀਂ ਸਾਬਤ ਸੂਰਤ ਦੀ ਗੱਲ ਕਰਦੇ ਹਾਂ, ਸਾਬਤ ਸੂਰਤ ਹੋ, ਪੱਗਾਂ ਬੰਨੋ, ਦਾੜੇ ਕੇਸ ਰੱਖੋ, ਤੇ ਸਾਰੇ ਸੰਤ ਸਮਾਜ ਦੇ ਕੇਸ ਹੈਗੇ ਹੀ ਆ, ਦਾੜੇ ਹੈਗੇ ਹੀ ਆ ਸੁੱਖ ਨਾ। ਮੇਰੇ ਖਿਆਲ ਖਤਰਾ ਜਿੰਨਾ ਸਾਨੂੰ ਇਹਨਾਂ ਤੋਂ ਦੂਜਿਆਂ ਤੋਂ ਹੈ ਹੀ ਨਹੀਂ। ਕਿੱਦਾਂ ਕਿੱਦਾਂ ਅਖਬਾਰਾਂ 'ਚ ਫੋਟੋਆਂ ਦਿੰਦੇ ਨੇ, ਸਾਨੂੰ ਆਹ ਕੈਲੰਡਰ ਚਾਹੀਦਾ, ਨਾਨਕਸਾਹੀ ਕੈਲੰਡਰ ਸਾਨੂੰ ਪ੍ਰਵਾਨ ਹੀ ਨਹੀਂ ਹੈਗਾ। ਮੈਂ ਕੱਲ ਬੇਨਤੀ ਕੀਤੀ ਸੀ, RSS ਦਾ ਅਰਥ ਇਹ ਨਾ ਲੈਣਾ ਕਿ ਨੇ ਬੋਦੀ ਧੋਤੀ ਲਾ ਕੇ ਤੁਹਾਡੇ 'ਚ ਬੈਠਾ ਹੋਊ, ਅਗਲੇ ਪੱਗਾਂ ਬੰਨ੍ਹ ਕੇ ਤੁਹਾਡੇ ਵਿੱਚ ਤੁਰੇ ਫਿਰਦੇ ਨੇ, ਪੂਰੀ ਉਹਨਾਂ ਦੀ ਵਰਦੀ ਉਦਾਂ ਦੀ ਹੈ, ਸ੍ਰੀ ਸਾਹਿਬ ਵੀ ਹੱਥ 'ਚ ਫੜ ਲੈਣੀ ਹੈ, ਗਲ ਵਿੱਚ ਹਜੂਰੀਆ ਵੀ ਪਾ ਲੈਣਾ ਹੈ, ਪੱਗ ਵੀ ਬੰਨ੍ਹ ਲੈਣੀ ਹੈ, ਗੋਲ ਪਰਨਾ ਜਿੱਦਾਂ ਦਾ ਲਗਾ ਉਦਾਂ ਲਾ ਲੈਣਾ, ਬਸ ਕੰਮਾਂ ਤੋਂ ਪਛਾਣ ਲਓ, ਕੰਮਾਂ ਤੋਂ ਪਛਾਣ ਕਰਿਓ। ਹੁਣ ਲਿਫਾਜ਼ੇ ਖਿਜਰ ਮੇ ਜਹਾਂ ਸੈਂਕੜੇ ਰਾਜਨ ਵੀ ਫਿਰਤੇ ਹੈ, ਧਾਰਮਿਕ ਵਰਦੀ ਵਿੱਚ ਬੜੇ ਡਾਕੂ ਤੁਰੇ ਫਿਰਦੇ ਨੇ। ਦੁਨੀਆ ਮੇ ਰਹਿਣਾ ਹੈ ਤਾਂ ਕੁਝ ਪਹਿਚਾਨ ਪੈਦਾ ਕਰ। ਧਰਮ ਦੀ ਵਰਦੀ ਵਿੱਚ ਬੜੇ ਲੁਟੇਰੇ ਤੁਰੇ ਫਿਰਦੇ ਨੇ, ਥੋੜਾ ਬਹੁਤਾ ਪਹਿਚਾਨ ਰੱਖੋ, ਪਾਰਖੂ ਬਿਰਤੀ ਰੱਖ ਲਓ, ਪਾਰਖੂ ਬਿਰਤੀ ਪਰਖ ਪੜਚੋਲ ਕਰ ਲਈਏ, ਬੰਦੇ ਦੀ ਤੋਰ ਤੋਂ ਪਛਾਣ ਲਓ, ਇਹਦੇ ਵਿੱਚ ਸਿੱਖੀ ਵਾਲੀ ਕੁਆਲਿਟੀ ਹੈਗੀ ਕਿ ਨਹੀਂ ਹੈਗੀ। ਕੰਮੀ ਹੁੰਦੇ ਕੰਮੀ ਪਿਆ ਪਛਾਣੀਏ, ਭੌਰੇ ਅਤੇ ਭੂੰਡ ਦੀ ਇੱਕੋ ਜੈਸੀ ਗੂੰਜ, ਭੌਰੇ ਤੇ ਭੂੰਡ ਦੀ ਗੂੰਜ ਇੱਕੋ ਜਿਹੀ ਆ, ਦੋਵੇਂ ਦੋਵਾਂ ਦੀ ਗੂੰਜ ਇੱਕੋ ਜਿਹੀ ਹੁੰਦੀ ਹੈ, ਪਰ ਕੰਮੀ ਪਿਆ ਪਛਾਣੀਏ, ਉਹ ਭੌਰਾ ਉਹ ਭੂੰਡ, ਭੌਰਾ ਸੁਗੰਧੀ ਤੇ ਬਹਿੰਦਾ ਤੇ ਭੂੰਡ ਅੰਦਾਜ਼ਾ ਲਾ ਲਓ ਜਿੱਥੇ ਮਰਜ਼ੀ ਪਾਥੀਆਂ ਵਾਲੇ ਘੂਰੇ ਦੀ ਜਾ ਵੜਦਾ, ਜਿੱਥੇ ਪਾਥੀਆਂ ਪੱਥੀਆਂ ਹੁੰਦੀਆਂ ਨੇ ਰੂੜੀ ਤੇ ਵੀ ਜਾ ਮਲਦਾ। ਬਹੁਤੇ ਭੂੰਡ ਹੀ ਨੇ ਜਿਨ੍ਹਾਂ ਦੀਆਂ ਗੂੰਜਾਂ ਭੌਰਿਆਂ ਵਰਗੀਆਂ ਲੱਗਦੀਆਂ, ਜਿਹੜੇ ਅਖਬਾਰਾਂ ਵਿੱਚ ਤੁਰੇ ਫਿਰਦੇ ਨੇ, ਜਿਹੜੇ ਕਹਿੰਦੇ ਕਤਲ ਕਰ ਦੇਣਾ ਅਸੀਂ ਇਹਨੂੰ, ਬਹੁਤੇ ਭੂੰਡ ਨੇ, ਗੁੱਸਾ ਲੱਗੇ ਸੌ ਵਾਰ ਲੱਗੇ, ਪਰ ਯਾਦ ਰੱਖਣਾ ਨਾਨਕਸਾਹੀ ਕੈਲੰਡਰ ਦੀ ਹੋਂਦ ਨੂੰ ਬਚਾਉਣ ਵਾਸਤੇ ਸਾਨੂੰ ਇਕਜੁੱਟ ਹੋਣਾ ਪੈਣਾ ਹੈ। ਮੈਂ ਕੱਲ ਵੀ ਬੇਨਤੀ ਕੀਤੀ ਸੀ, ਇੱਕ ਇੱਕ ਜਥੇਬੰਦੀ ਦਾ ਨਹੀਂ, ਜੇ ਭਾਈ ਪੰਥਪ੍ਰੀਤ ਸਿੰਘ ਨੇ ਸਾਰੀ ਸੰਗਤ ਨੂੰ ਇਕੱਠਿਆਂ ਕੀਤਾ, ਇਹ ਨਾ ਸਮਝੋ ਉਹਨਾਂ ਦਾ ਇਕੱਲਿਆਂ ਦਾ ਕੰਮ ਹੈ, ਸਾਡਾ ਸਾਰਿਆਂ ਦਾ ਇਖਲਾਕੀ ਜ਼ਿੰਮੇਵਾਰੀ ਬਣਦੀ ਹੈ, ਸਾਡਾ ਫਰਜ਼ ਬਣਦਾ ਹੈ। ਤੁਸੀਂ ਆਪਾਂ ਸਾਰਿਆਂ ਨੇ ਜਾ ਕੇ ਕਿਸੇ ਇੱਕ ਪ੍ਰਚਾਰਕ ਦੇ ਸਿਰ ਤੇ ਅਹਿਸਾਨ ਨਹੀਂ ਕਰਨਾ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ, ਸਾਡੀ ਡਿਊਟੀ ਹੈ ਕਿ ਸਰਦਾਰ ਪਾਲ ਸਿੰਘ ਪੁਰੇਵਾਲ ਨੇ ਜੋ ਮਿਹਨਤ ਕੀਤੀ ਹੈ ਉਸ ਮਿਹਨਤ ਨੂੰ ਕਿਤੇ ਅਜਾਈਂ ਨਾ ਜਾਣ ਦਈਏ ਅਸੀਂ, ਫਾਇਦਾ ਹੋਵੇ ਸਾਡਾ। ਹਰ ਸਾਲ ਕੱਲ ਵੀ ਬੇਨਤੀ ਕੀਤੀ ਸੀ, ਹਰ ਸਾਲ ਸਾਨੂੰ ਬ੍ਰਾਹਮਣ ਦੇ ਮੂੰਹ ਵੱਲ ਵੇਖਣਾ ਪੈਂਦਾ ਹੈ, ਬ੍ਰਾਹਮਣ ਦੇ ਮੂੰਹ ਵੱਲ। ਮੈਂ ਤੇ ਇੱਕ ਬੇਨਤੀ ਕੀਤੀ, ਜੇ ਪੁਰਾਤਨ ਸਮੇਂ ਦੇ ਵਿੱਚ ਅਗਲੇ ਇਤਿਹਾਸ ਨਾਲ ਛੇੜਛਾੜ ਕਰ ਸਕਦੇ ਨੇ, ਹੁਣ ਕਿਉਂ ਨਾ ਕਰਦੇ ਹੋਣਗੇ? ਆ ਕੱਲ੍ਹ ਚੁਰਾਸੀ ਵਿੱਚ ਜੋ ਘਟਨਾਵਾਂ ਵਾਪਰੀਆਂ, ਕਿੰਨੀਆਂ ਕਿਤਾਬਾਂ ਲਿਖੀਆਂ ਗਈਆਂ ਉਹਨਾਂ ਕਿਤਾਬਾਂ ਵਿੱਚ, ਕਿਸੇ ਨੇ ਚੁਰਾਸੀ ਵਿੱਚ ਕਿਸੇ ਨੂੰ ਦੋਸ਼ੀ ਠਹਿਰਾਇਆ, ਕਿਸੇ ਨੇ ਕਿਸੇ ਨੂੰ ਦੋਸ਼ੀ ਠਹਿਰਾਇਆ। ਇਤਿਹਾਸ ਜਦੋਂ ਵੀ ਸਮਾਜ ਵਿੱਚ ਜਾਂਦਾ ਹੈ, ਘਟਨਾਵਾਂ ਜਦੋਂ ਸਮਾਜ ਵਿੱਚ ਜਾਂਦੀਆਂ ਨੇ, ਉਹਦਾ ਉਹਦਾ ਰੂਪ ਰੇਖਾ ਕੋਈ ਨਾ ਕੋਈ ਬਦਲ ਜਾਂਦੀ ਹੈ।
ਇਸ ਕਰਕੇ ਥੋੜਾ ਬਹੁਤੇ ਸਿਆਣੇ ਬਣ ਕੇ ਜ਼ਿੰਮੇਵਾਰੀ ਦਾ ਅਹਿਸਾਸ ਕਰੀਏ ਕਿ ਆਪਾਂ ਤਗੜੇ ਹੋਈਏ। ਕਮ ਸੇ ਆਂਦੇ ਸਿਆਣਿਆਂ ਦੀ ਕਹਾਵਤ ਹੈ, ਜੇ ਚੰਗਾ ਕਰ ਨਹੀਂ ਨਾ ਸਕਦੇ ਤੇ ਜਿਹੜਾ ਚੰਗਾ ਕੰਮ ਕਰਦਾ ਉਹਦੀ ਸਲਾਹਨਾ ਹੀ ਕਰ ਦਿਓ, ਉਹਦੇ ਨਾਲ ਹੀ ਖਲੋ ਜਾਓ। ਘਰ ਵਿੱਚ ਕੋਈ ਬਜ਼ੁਰਗ ਹੋਵੇ ਨਾ, ਬਜ਼ੁਰਗ ਜੇ ਉਹ ਉਹ ਤੁਰ ਨਾ ਸਕਦਾ ਹੋਵੇ, ਹੱਥ ਪੈਰ ਉਹਦੇ ਹਿਲਦੇ ਨਾ ਹੋਣ, ਕੰਮ ਨਾ ਕਰ ਸਕਦਾ ਹੋਵੇ, ਤੇ ਬਾਪੂ ਦਾ ਕੀ ਫਰਜ਼ ਬਣਦਾ ਜੀ ਭਲਾ? ਵਾ ਮੰਜੀ ਤੇ ਬੈਠਾ ਇੰਨਾ ਕਵੇ ਸ਼ਾਬਾਸ਼ ਪੁੱਤਰੋ, ਤੇ ਜੇ ਨਿਆਣੇ ਬਾਹਰੋਂ ਪੈਲੀ ਚੋਂ ਖੱਪਦੇ ਆਉਣ ਤੇ ਆਉਂਦਿਆਂ ਕਹੀ ਜਾਵੇ ਆਹ ਕੀਤਾ ਹੀ ਆ, ਵੱਟ ਇਹਨੂੰ ਕਰਤੀ ਆ, ਖਾਲ ਨਹੀਂ ਖਾ ਲਿਆ, ਤੇ ਫਿਰ ਤੇ ਨਿਆਣੇ ਕਲਪਣਗੇ ਨਾ ਵੀ ਬਾਪੂ ਨਾ ਤੂੰ ਕੰਮ ਕਰਦਾ ਨਾਲੇ ਸਾਨੂੰ ਟੋਕੀ ਜਾਣਾ। ਜੇ ਬਾਪੂ ਸ਼ਾਬਾਸ਼ ਦੇਈ ਜਾਵੇ ਤੇ ਕਿਵੇਂ ਰਹਿ ਜਾਂਦਾ ਨਾ। ਹੁਣ ਕਈ ਵਾਰੀ ਘਰ 'ਚ ਸੱਸਾਂ ਦਾਦੀਆਂ ਹੱਥੀਂ ਕੰਮ ਨਹੀਂ ਕਰਨ ਜੋਗੀਆਂ, ਤੇ ਮੰਨ ਲਓ ਜੇ ਨੂੰਹ ਨੇ ਪਿਆਜ਼ ਚੀਰੇ ਨੇ, ਜੇ ਕੋਈ ਕੰਮ ਕੀਤਾ, ਸਬਜ਼ੀ ਬਣਾਈ ਹੈ, ਕਦੀ ਸ਼ਾਬਾਸ਼ ਵੀ ਦੇ ਦੇ ਵੀ ਸ਼ਾਬਾਸ਼ ਮੇਰੀ ਧੀਏ, ਬੜੀ ਵਧੀਆ ਸਬਜ਼ੀ ਬਣਾਈ। ਤੇ ਜੇ ਹਰ ਵਾਰ ਟੋਕਾ ਟਕਾਈ ਕਰਨੀ, ਅਕੀਆਂ ਨੇ ਕਹਿ ਦੇਣਾ ਆਪੇ ਬਣਾ ਲਿਆ ਕਰ। ਕਿਸੇ ਦਿਨ ਅਕੀਆਂ ਨੇ ਕਹਿ ਹੀ ਦੇਣਾ ਵੀ ਸਾਡਾ ਪਸੰਦ ਨਹੀਂ ਤੇ ਆਪੇ ਬਣਾ ਲਿਆ ਕਰ। ਏਦਾਂ ਹੀ ਸਾਡੇ ਨਾਲ ਕਿਤੇ ਹੋਣਾ। ਜੇ ਅਸੀਂ ਕੌਮ ਦਾ ਭਲਾ ਨਹੀਂ ਨਾ ਕਰ ਸਕਦੇ, ਸਾਡਾ ਫਰਜ਼ ਬਣਦਾ ਜਿਹੜੇ ਅੱਗੇ ਤੁਰੇ ਨੇ ਚਾਰ ਬੰਦਿਆਂ 'ਚ ਬਹਿ ਕੇ ਇਹੀ ਕਹਿ ਦੋ ਵੀ ਚੰਗਾ ਕੰਮ ਹੈ। ਸਾਡੀ ਹਾਲਤ ਪਤਾ ਕੀ ਹੈ? ਜੇ ਕੋਈ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦਾ ਨਾ, ਪਰਾਂ ਜਾ ਕਹਿਣਾ ਉਹ ਛੱਡੋ ਪਰਾਂ, ਬਾਬੇ ਕਿਤੇ ਮਾੜੇ ਥੋੜਾ। ਤੇ ਚੰਗੇ ਵੀ ਦੱਸ ਦਿਓ ਕਿਹੜੇ ਬੰਨੋਂ, ਦੱਸ ਦਿਓ ਸਾਨੂੰ ਇੱਕ ਅੱਧੀ ਕੁਆਲਿਟੀ ਦੱਸ ਦਿਓ। ਕੋਈ ਕਹੇ ਜੀ ਦੇਵੀ ਦੇਵਤੇ ਇਹਨਾਂ ਨੇ ਆਹ ਕੀਤਾ, ਦੱਸ ਵੀ ਜ਼ਰੂਰ ਦੇਣਾ। ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਸ਼ਰੀਕ ਬਣਾ ਕੇ ਅਕਾਲ ਤਖਤ ਵੱਲੋਂ ਪੰਥ ਪ੍ਰਵਾਨ ਸਿੱਖ ਰਹਿਤ ਅੱਜ ਜ਼ੋਰ ਲਾਉਣਾ ਪੈ ਰਿਹਾ ਬਹੁਤ ਜ਼ਿਆਦਾ, ਬਹੁਤ ਜ਼ੋਰ ਲਾ ਕੇ ਇਸ ਇਸ ਨਦੀਨ ਨੂੰ ਕੱਢਣਾ ਪੈ ਰਿਹਾ, ਬਹੁਤ ਜ਼ੋਰ ਲਾ ਕੇ ਜਿਹੜਾ ਨਦੀਨ ਸਾਡੇ ਵਿੱਚ ਉੱਗ ਪਿਆ ਹੈ। ਮੈਂ ਤਾਂ ਕਈ ਵਾਰੀ ਉਦਾਹਰਨ ਦਿੰਦਾ ਹੁੰਨਾ, ਤੁਸੀਂ ਵੇਖਿਆ ਨਾ ਪਿੰਡਾਂ ਵਿੱਚ ਕਈ ਵਾਰੀ ਕਈ ਅਵਾਰਾ ਜਾਨਵਰ ਹੁੰਦੇ ਨੇ, ਤੇ ਉਹ ਕੀ ਕਰਦੇ ਨੇ ਜੀ ਭਲਾ? ਉਹ ਜਿਹੜੇ ਫਸਲਾਂ ਉਜਾੜਦੇ ਨੇ। ਕਿਸਾਨ ਫਿਰ ਸਿਆਣਾ ਕਰਦਾ, ਜਿਹੜੀਆਂ ਸੜਕ ਦੇ ਕੰਢਿਆਂ ਤੇ ਫਸਲਾਂ ਹੁੰਦੀਆਂ ਨੇ ਉਹ ਵਾੜ ਲਾਉਂਦਾ ਬੰਨੇ ਵੀ ਐਵੇਂ ਨਾ ਕੋਈ ਜਾਨਵਰ ਵਿੱਚ ਆਣ ਵੜੇ। ਕਈ ਵਾਰੀ ਜਿਹੜੀ ਪਿੰਡਾਂ ਦੇ ਲਾਗੇ ਪੈਲੀ ਹੁੰਦੀ ਉਹਦੀ ਰਾਖੀ ਵੀ ਜ਼ਿਆਦਾ ਕਰਨੀ ਪੈਂਦੀ, ਸੜਕਾਂ ਦੇ ਕੰਢਿਆਂ ਤੇ ਪੈਲੀਆਂ ਦੀ ਰਾਖੀ ਵੀ ਜ਼ਿਆਦਾ ਕਰਨਾ ਪੈਂਦੀ ਵੀ ਕੋਈ ਰਾਹ ਜਾਂਦਾ ਕੋਈ ਜਾਨਵਰ ਵਿੱਚ ਨਾ ਵੜ ਜਾਏ। ਜਿਹੜੀਆਂ ਦੂਰ ਹੁੰਦੀਆਂ ਉੱਥੇ ਆਪੇ ਜਾਨਵਰ ਘੱਟ ਜਾਂਦੇ, ਅਵਾਰਾ ਪਸ਼ੂ ਤੁਰੇ ਫਿਰਦੇ, ਕੋਈ ਸਾਹਨ ਤੁਰਿਆ ਫਿਰਦਾ, ਗਾਵਾਂ ਅਵਾਰਾ ਤੁਰੀਆਂ ਫਿਰਦੀਆਂ, ਉਜਾੜਦੀਆਂ ਨੇ। ਸਾਰੀ ਦਿਹਾੜੀ ਉਹ ਕਿਸਾਨਾਂ ਦੀ ਫਸਲ ਖਾਂਦੇ ਨੇ, ਕਿਸਾਨਾਂ ਦਾ ਹੀ ਗਾਚਾ ਖਾਂਦੇ ਨੇ, ਕਿਸਾਨਾਂ ਦੇ ਪੱਠੇ ਖਾਂਦੇ ਨੇ। ਤੇ ਉਹ ਸ਼ਾਮਾਂ ਪੈਂਦੀਆਂ ਨੇ ਨਾ, ਮੁੜ ਕੇ ਪਿੰਡ ਨੂੰ ਆਣ ਮੂੰਹ ਚੁੱਕ ਲੈਂਦੇ ਨੇ। ਤੋ ਕੰਧਾਂ ਵੀ ਸ਼ਾਮਾਂ ਨੂੰ ਸਾਹਨ ਜਿਹੜੇ ਹੁੰਦੇ ਨਾ ਸਾਹਨ, ਉਹ ਫਿਰ ਕੰਧਾਂ ਵੀ ਸ਼ਾਮਾਂ ਨੂੰ ਪਿੰਡਾਂ ਦੀਆਂ ਘਸਰ ਘਸਰ ਕੇ ਉਹਨਾਂ ਦੀਆਂ ਕੰਧਾਂ ਦਾ ਰੰਗ ਵੀ ਫਿਰ ਉਹੋ ਹੀ ਲਾਉਂਦੇ ਨੇ। ਸਾਡੇ ਨਾਲ ਇੰਝ ਹੀ ਹੋ ਰਿਹਾ। ਬਹੁਤਾ ਸੰਤ ਸਮਾਜ ਖਾਂਦਾ ਵੀ ਕੌਮ ਦਾ ਹੀ ਹੈ, ਤੇ ਘਸਰ ਘਸਰ ਕੇ ਨਾ ਕੰਧਾਂ ਵੀ ਸਿੱਖ ਕੌਮ ਦੀਆਂ ਹੀ ਢਾਹ ਰਹੇ ਨੇ। ਇਹ ਹੁਣ ਬਚਾ ਲਓ ਤੁਸੀਂ ਜੇ ਬਚਦਾ ਜੇ ਨਹੀਂ, ਤੇ ਕੌਮ ਦਾ ਸਤਿਆਨਾਸ਼ ਕਰਕੇ ਰੱਖ ਦਿੱਤਾ। ਬਹੁਤੇ ਉਹਨਾਂ ਦੇ ਪਿੱਛੇ ਤੁਰ ਪੈਂਦੇ ਨੇ, ਵਾਪਸ ਪਰਤ ਆਓ। ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਨੂੰ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ, ਬੰਦਿਆਂ ਦੇ ਲੜ ਨਹੀਂ ਲਾਇਆ, ਇਨਸਾਨਾਂ ਦੇ ਲੜ ਨਹੀਂ ਲਾਇਆ ਸਾਨੂੰ।